ਪੰਜਾਬੀ ਗਾਇਕ Prem Dhillon ਦੇ ਨਾਲ ਜੁੜੀ ਹੋਈ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ, ਜਿੱਥੇ ਕੈਨੇਡਾ ਦੇ ਬਰੈਂਪਟਨ ਦੇ ਵਿੱਚ ਉਹਨਾਂ ਦੇ ਘਰ ਦੇ ਵਿੱਚ ਫਾਇਰਿੰਗ ਹੋਈ ਸੀ, ਘਰ ਦੇ ਬਾਹਰ ਗੋਲੀਆਂ ਚਲਾਈਆਂ ਗਈਆਂ ਸੀ ਤੇ ਇਸੇ ਮਾਮਲੇ ਦੇ ਵਿੱਚ ਹੁਣ ਇੱਕ ਗੈਂਗਸਟਰ ਸਾਹਮਣੇ ਆਇਆ ਹੈ ਜਿਸ ਨੇ ਪੋਸਟ ਪਾ ਕੇ ਜ਼ਿੰਮੇਵਾਰੀ ਲਈ ਹੈ। ਹਾਲਾਂਕਿ PTC News ਇਸ ਪੋਸਟ ਦੀ ਪੁਸ਼ਟੀ ਨਹੀਂ ਕਰਦਾ, ਪਰ ਗੈਂਗਸਟਰ ਦੇ ਵੱਲੋਂ ਸ਼ਰੇਆਮ ਪੋਸਟ ਪਾ ਕੇ ਧਮਕੀ ਦਿੱਤੀ ਗਈ ਹੈ ਤੇ ਚੇਤਾਵਨੀ ਦਿੰਦੇ ਕਿਹਾ ਹੈ ਕਿ ਜਿੱਥੇ ਮਰਜ਼ੀ ਭੱਜ ਲੈ, ਤੂੰ ਬਚੇਗਾ ਨਹੀਂ। ਇਸ ਦੇ ਨਾਲ ਹੀ ਸਿੱਧੂ ਮੂਸੇਵਾਲਾ ਦਾ ਵੀ ਜ਼ਿਕਰ ਕੀਤਾ ਗਿਆ ਹੈ। ਤਾਂ ਦੱਸ ਦਈਏ ਕਿ ਕੈਨੇਡਾ ਦੇ ਬਰੈਂਪਟਨ ਦੇ ਵਿੱਚ Prem Dhillon ਦੇ ਘਰ ਦੇ ਬਾਹਰ ਫਾਇਰਿੰਗ ਕੀਤੀ ਗਈ ਸੀ ਤੇ ਗੈਂਗਸਟਰ ਗੁਰਜੰਟ ਜੰਟਾ ਦੇ ਵੱਲੋਂ ਇੱਕ ਪੋਸਟ ਪਾਈ ਗਈ ਹੈ ਜਿਸ ਦੇ ਵਿੱਚ ਸ਼ਰੇਆਮ ਧਮਕੀ ਦਿੱਤੀ ਗਈ ਹੈ। ਕਿਹਾ ਗਿਆ ਕਿ ਤੂੰ ਕੈਨੇਡਾ ਚਲ ਜਾ, ਭਾਵੇਂ ਜਿੱਥੇ ਮਰਜ਼ੀ ਚਲ ਜਾ, ਤੂੰ ਬਚੇਗਾ ਨਹੀਂ। ਸਾਡੀ ਪਿੱਠ ਤੇ ਛੁਰਾ ਖੋਂਪਣ ਵਾਲਿਆਂ ਨੂੰ ਅਸੀਂ ਸਹੀ ਮੁਕਾਮ ਤੇ ਪਹੁੰਚਾ ਕੇ ਰਵਾਂਗੇ, ਤੇਰਾ ਹਸ਼ਰ ਤੈਨੂੰ ਦੱਸਾਂਗੇ ਕਿਵੇਂ ਹੋਏਗਾ। ਤਾਂ ਲਗਾਤਾਰ ਪੰਜਾਬੀ ਗਾਇਕ ਗੈਂਗਸਟਰਾਂ ਦੇ ਨਿਸ਼ਾਨੇ ਤੇ ਨੇ, ਜਿੱਥੇ ਪਹਿਲਾਂ ਏਪੀ ਢਿੱਲੋਂ ਦੇ ਘਰ ਦੇ ਬਾਹਰ ਫਾਇਰਿੰਗ ਹੋਈ ਸੀ, ਗਿੱਪੀ ਗਰੇਵਾਲ ਦੇ ਘਰ ਦੇ ਬਾਹਰ ਫਾਇਰਿੰਗ ਹੋਈ ਸੀ ਤੇ ਹੁਣ Prem Dhillon ਗੈਂਗਸਟਰਾਂ ਦੇ ਨਿਸ਼ਾਨੇ ਤੇ ਹੈ। ਬੀਤੇ ਦਿਨ ਗੈਂਗਸਟਰ ਦੇ ਵੱਲੋਂ Prem Dhillon ਦੇ ਘਰ ਦੇ ਬਾਹਰ ਫਾਇਰਿੰਗ ਕੀਤੀ ਗਈ ਸੀ ਤੇ ਹੁਣ ਇਸੇ ਮਾਮਲੇ ਦੇ ਨਾਲ ਜੁੜੀ ਹੋਈ ਇੱਕ ਪੋਸਟ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। PTC News ਹਾਲਾਂਕਿ ਇਸ ਪੋਸਟ ਦੇ ਵੱਲੋਂ ਜੋ ਵੀ ਕੁਝ ਲਿਖਿਆ ਗਿਆ ਉਸ ਦੀ ਪੁਸ਼ਟੀ ਨਹੀਂ ਕਰਦਾ, ਕਿਉਂਕਿ ਅਕਸਰ ਅਜਿਹੀਆਂ ਪੋਸਟਾਂ ਸਾਹਮਣੇ ਆਉਂਦੀਆਂ ਨੇ ਜਦੋਂ ਕਿਸੇ ਤਰੀਕੇ ਦੀ ਕੋਈ ਫਾਇਰਿੰਗ ਦੀ ਘਟਨਾ ਵਾਪਰਦੀ ਹੈ ਤਾਂ ਅਜਿਹੇ ਲੋਕ ਜਿਹੜੇ ਹੁੰਦੇ ਨੇ ਫੇਕ ਅਕਾਊਂਟ ਬਣਾ ਕੇ ਪੋਸਟਾਂ ਪਾ ਲੈਂਦੇ ਨੇ, ਹਾਈਪ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰਦੇ ਨੇ। ਕੀ ਕੁਝ ਪੋਸਟ ਦੇ ਵਿੱਚ ਲਿਖਿਆ ਗਿਆ, ਪਹਿਲਾਂ ਤੁਹਾਨੂੰ ਉਹ ਪੜ੍ਹ ਕੇ ਸੁਣਾਉਂਦੇ ਆ। ਤਾਂ ਪੋਸਟ ਦੇ ਵਿੱਚ ਲਿਖਿਆ ਗਿਆ ਹੈ ਕਿ ਅੱਜ ਜੋ Prem Dhillon ਦੇ ਘਰ ਗੋਲੀਆਂ ਚੱਲੀਆਂ ਉਹ ਮੈਂ ਚਲਵਾਈਆਂ, ਇਹਨੂੰ ਬਹੁਤ ਵਾਰ ਟਾਲਿਆ ਪਰ ਇਹ ਟਲਿਆ ਨਹੀਂ। ਸਭ ਤੋਂ ਪਹਿਲਾਂ ਇਹ ਸਿੱਧੂ ਦੇ ਸਾਥ ਨਾਲ ਅੱਗੇ ਆਇਆ, ਉਸ ਨਾਲ ਸਾਈਨ ਹੋਇਆ, ਫਿਰ ਇਸਨੇ ਸਿੱਧੂ ਨੂੰ ਜੱਗੂ ਭਗਵਾਨਪੁਰੀਆ ਤੋਂ ਡਰਾ ਧਮਕਾ ਕੇ ਆਪਣਾ ਕੰਟਰੈਕਟ ਤੁੜਵਾਇਆ ਤੇ ਉਸ ਦੇ ਨੁਕਸਾਨ ਵਿੱਚ ਪੂਰੀ ਟਕਾ ਕੇ ਉਂਗਲੀ ਲਾਈ। ਫਿਰ ਇਸਨੇ ਸਿੱਧੂ ਦੀ ਮੌਤ ਦਾ ਮਜ਼ਾਕ ਬਣਾਇਆ, ਉਸ ਦੀ ਸਿੰਪਥੀ ਲਈ ਗਾਣਾ ਬਣਾਇਆ। ਇਹ ਸਿੱਧੂ ਨੂੰ ਆਪਣਾ ਬਾਪ ਮੰਨਦਾ ਸੀ, ਪਰ ਬਾਪ ਦੇ ਮਰਨ ਤੋਂ ਬਾਅਦ ਨਾਲ ਦੀ ਨਾਲ ਹੀ ਆਸਟ੍ਰੇਲੀਆ ਦਾ ਟੂਰ ਕਰਨ ਲਈ ਆਉਣ ਲੱਗਿਆ ਸੀ ਤੇ ਇਸ ਨੂੰ ਪਤਾ ਹੈ ਉਹ ਸ਼ੋਅ ਕਿਸਨੇ ਕਰਵਾਇਆ ਸੀ, ਉਸ ਨੂੰ ਟਾਈਮ ਦੇ ਵਿੱਚ ਵੀ ਉਹ ਸ਼ੋਅ ਅਸੀਂ ਨੇ ਹੀ ਕੈਂਸਲ ਕਰਵਾਇਆ ਸੀ। ਇਹ ਫਿਰ ਵੀ ਨਹੀਂ ਟਿਕਿਆ। ਹੁਣ ਇਸ ਨੇ ਸਾਡੇ ਐਂਟੀ ਕੇਵੀ ਢਿੱਲੋਂ ਗੀਤ MP3 ਦੇ ਮਾਲਕ ਨੂੰ ਗਾਣਾ ਦਿੱਤਾ, ਮੇਰੀ ਆਦਤ ਨਹੀਂ ਹੈ ਪਿੱਠ ਤੇ ਵਾਰ ਕਰਨ ਦੀ, ਮੈਂ ਤੈਨੂੰ ਡਰਾਉਣ ਲਈ ਇਹ ਕੰਮ ਕਰਵਾਇਆ, ਬਸ ਇਹੀ ਤੈਨੂੰ ਲਾਸਟ ਵਾਰਨਿੰਗ ਹੈ, ਜੇ ਤੂੰ ਹੁਣ ਨਹੀਂ ਸੁਧਰਿਆ ਫਿਰ ਤੂੰ ਜਿੱਥੇ ਮਰਜ਼ੀ ਭੱਜ ਲਈ, ਤੈਨੂੰ ਮੇਰੇ ਕੋਲੋਂ ਕੋਈ ਬਚਾ ਨਹੀਂ ਸਕਦਾ। ਤੂੰ ਕੈਨੇਡਾ ਜਾ ਜਾਂ ਕਿਤੇ ਹੋਰ, ਤੂੰ ਸਾਡੇ ਐਂਟੀ ਨਾਲ ਚੱਲ ਕੇ ਮੈਂ ਤੈਨੂੰ ਮਾਰ ਕੇ ਦਿਖਾਵਾਂਗਾ। ਤੁਹਾਡੇ ਵਰਗੇ ਸੱਪਾਂ ਨੂੰ ਉਸ ਨਾਲ ਰੱਖਿਆ ਸੀ, ਫਿਰ ਉਸ ਨੂੰ ਦੁਸ਼ਮਣਾਂ ਦੀ ਕੀ ਲੋੜ ਸੀ। ਬਾਕੀ ਸਭ ਨੂੰ ਲਾਸਟ ਵਾਰਨਿੰਗ, ਤੁਸੀਂ ਕੇਵੀ ਢਿੱਲੋਂ ਨਾਲ ਵਰਤੋ ਪਰ ਆਪਣਾ ਕਫਨ ਤਿਆਰ ਰੱਖੋ, ਮੈਂ ਮਾਰਨ ਲੱਗਿਆ ਸੋਚਾਂਗਾ ਨਹੀਂ ਅੱਗੇ ਕੌਣ ਹੈ। ਤਾਂ ਇਹ ਪੋਸਟ ਪਾਈ ਗਈ ਹੈ ਗੁਰਜੰਟ ਜੰਟਾ ਹਾਲਾਂਕਿ ਇਸ ਪੋਸਟ ਦੀ ਕੋਈ PTC news ਦੇ ਵੱਲੋਂ ਅਧਿਕਾਰਿਕ ਪੁਸ਼ਟੀ ਨਹੀਂ ਕੀਤੀ ਜਾਂਦੀ, ਇਸ ਪੋਸਟ ਦੀ ਕੋਈ ਜ਼ਿੰਮੇਵਾਰੀ PTC news ਵੱਲੋਂ ਨਹੀਂ ਲਿੱਤੀ ਜਾਂਦੀ, ਕਿਉਂਕਿ ਇਸ ਤਰੀਕੇ ਦੀਆਂ ਪੋਸਟ ਅਕਸਰ ਵਾਇਰਲ ਹੁੰਦੀਆਂ ਨੇ ਜਦੋਂ ਕਿਸੇ ਤਰੀਕੇ ਦੀ ਕੋਈ ਫਾਇਰਿੰਗ ਦੀ ਘਟਨਾ ਵਾਪਰਦੀ ਹੈ। ਤਾਂ ਪੰਜਾਬੀ ਗਾਇਕ ਨੇ Prem Dhillon, ਕਈ ਗਾਣੇ ਉਹਨਾਂ ਦੇ ਆ ਚੁੱਕੇ ਨੇ, ਮਸ਼ਹੂਰ ਸਿੰਗਰ ਨੇ, ਬਾਲੀਵੁੱਡ ਦੇ ਵਿੱਚ ਵੱਡਾ ਨਾਂ ਰੱਖਦੇ ਨੇ। Old School, Flowers and Saints, Don't Even Know ਅਜਿਹੇ ਕਈ ਗਾਣਿਆਂ ਦੇ ਵਿੱਚ Prem Dhillon ਆਪਣੀ ਆਵਾਜ਼ ਦੇ ਚੁੱਕੇ ਨੇ। ਤੇ ਹੁਣ ਉਹਨਾਂ ਦੇ ਘਰ ਦੇ ਬਾਹਰ ਜੋ ਫਾਇਰਿੰਗ ਹੋਈ ਸੀ, ਕੈਨੇਡਾ ਦੇ ਬਰੈਂਪਟਨ ਦੇ ਵਿੱਚ ਜੋ ਉਹਨਾਂ ਦਾ ਘਰ ਹੈ, ਉੱਥੇ ਹੀ ਗੋਲੀਆਂ ਚਲਾਈਆਂ ਗਈਆਂ ਸੀ। ਤੇ ਇਸੇ ਮਾਮਲੇ ਦੇ ਵਿੱਚ ਹੁਣ ਇੱਕ ਗੈਂਗਸਟਰ ਸਾਹਮਣੇ ਆਇਆ ਹੈ, ਗੈਂਗਸਟਰ ਗੁਰਜੰਟ ਜੰਟਾ, ਜਿਸ ਦੇ ਵੱਲੋਂ ਇੱਕ ਪੋਸਟ ਪਾਈ ਗਈ ਹੈ। ਸਿੱਧੀ ਸਿੱਧੀ ਚੇਤਾਵਨੀ ਜਿਹੜੀ ਹੈ ਉਹ ਗਾਇਕ ਨੂੰ ਦਿੱਤੀ ਗਈ ਹੈ ਕਿ ਤੂੰ ਜਿੱਥੇ ਮਰਜ਼ੀ ਚੱਲ ਜਾ, ਤੂੰ ਬਚੇਗਾ ਨਹੀਂ। ਇਸ ਦੇ ਨਾਲ ਹੀ ਇਸ ਪੋਸਟ ਦੇ ਵਿੱਚ ਸਿੱਧੂ ਮੂਸੇਵਾਲਾ ਦਾ ਵੀ ਜ਼ਿਕਰ ਕੀਤਾ ਗਿਆ ਹੈ ਕਿ ਸਿੱਧੂ ਮੂਸੇਵਾਲਾ ਦੇ ਨਾਲ ਤੁਸੀਂ ਨਹੀਂ ਖੜੇ, ਤੁਸੀਂ ਪਹਿਲਾਂ ਉਸ ਨੂੰ ਆਪਣਾ ਬਾਪ ਮੰਨਦੇ ਸੀ, ਪਰ ਬਾਪ ਦੇ ਮਰਨ ਤੋਂ ਬਾਅਦ ਨਾਲ ਦੀ ਨਾਲ ਹੀ ਆਸਟ੍ਰੇਲੀਆ ਦਾ ਟੂਰ ਕਰਨ ਲਈ ਚਲੇ ਗਏ। ਤਾਂ ਇਸ ਤਰੀਕੇ ਦੀਆਂ ਗੱਲਾਂ ਇਸ ਪੋਸਟ ਦੇ ਵਿੱਚ ਕੀਤੀਆਂ ਗਈਆਂ ਨੇ। ਇਸ ਤੋਂ ਇਲਾਵਾ ਗੀਤ MP3 ਦੇ ਜੋ ਮਾਲਕ ਨੇ ਉਹਨਾਂ ਦਾ ਵੀ ਜ਼ਿਕਰ ਕੀਤਾ ਗਿਆ ਹੈ। ਦੱਸਦੀਏ ਕਿ ਜੈਪਾਲ ਭੁੱਲਰ ਗੈਂਗ ਦੇ ਨਾਲ ਇਹ ਗੈਂਗਸਟਰ ਜੁੜਿਆ ਹੋਇਆ ਹੈ। ਸਿੱਧੂ ਮੂਸੇਵਾਲਾ ਦਾ ਇਸ ਪੋਸਟ ਦੇ ਵਿੱਚ ਜ਼ਿਕਰ ਕੀਤਾ ਗਿਆ ਹੈ। ਤੁਹਾਨੂੰ ਯਾਦ ਹੀ ਹੋਵੇਗਾ ਜਿਸ ਤਰੀਕੇ ਦੇ ਨਾਲ ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਦਾ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਸੀ। ਗੋਲਡੀ ਬਰਾੜ ਤੇ ਲਾਰੈਂਸ ਬਿਸ਼ਨੋਈ ਗੈਂਗ ਦੇ ਵੱਲੋਂ ਇਸ ਕਤਲ ਦੀ ਜ਼ਿੰਮੇਵਾਰੀ ਲਿੱਤੀ ਗਈ ਸੀ। ਉਸ ਵੇਲੇ ਵੀ ਇੱਕ ਪੋਸਟ ਵਾਇਰਲ ਹੋਈ ਸੀ ਜਿਸ ਦੇ ਵਿੱਚ ਗੋਲਡੀ ਬਰਾੜ ਤੇ ਲਾਰੈਂਸ ਬਿਸ਼ਨੋਈ ਦਾ ਨਾਮ ਆਇਆ ਸੀ। ਤੇ ਹੁਣ ਇਸੇ ਤਰੀਕੇ ਦੀ ਇੱਕ ਹੋਰ ਫਾਇਰਿੰਗ ਦੀ ਮਾਮਲਾ ਸਾਹਮਣੇ ਆਇਆ, ਜਿੱਥੇ Prem Dhillon ਦੇ ਘਰ ਦੇ ਬਾਹਰ ਫਾਇਰਿੰਗ ਕੀਤੀ ਜਾਂਦੀ ਹੈ। ਇਸ ਤੋਂ ਪਹਿਲਾਂ ਵੀ ਏਪੀ ਢਿੱਲੋਂ ਤੇ ਗਿੱਪੀ ਗਰੇਵਾਲ ਦੇ ਘਰ ਦੇ ਬਾਹਰ ਫਾਇਰਿੰਗ ਹੋਈ ਸੀ। ਤੇ ਹੁਣ Prem Dhillon, ਜੋ ਕਿ ਪੰਜਾਬੀ ਗਾਇਕ ਨੇ, ਕਈ ਗਾਣਿਆਂ ਦੇ ਵਿੱਚ ਆਪਣੀ ਆਵਾਜ਼ ਦੇ ਚੁੱਕੇ ਨੇ, ਬਾਲੀਵੁੱਡ ਇੰਡਸਟਰੀ ਦਾ ਵੱਡਾ ਨਾਮ ਮੰਨਿਆ ਜਾਂਦਾ ਹੈ, ਕਈ ਗਾਣੇ ਉਹਨਾਂ ਦੇ ਨੇ, ਕਰੋੜਾਂ ਫੈਨਸ ਨੇ ਉਹਨਾਂ ਦੇ। ਤੇ ਹੁਣ ਜਦੋਂ ਗਾਇਕ ਦੇ ਘਰ ਦੇ ਬਾਹਰ ਫਾਇਰਿੰਗ ਹੁੰਦੀ ਹੈ, ਫੈਨਸ ਵੀ ਇੱਕ ਪਲ ਲਈ ਡਰ ਜਾਂਦੇ ਨੇ। ਤੇ ਹੁਣ ਇਸੇ ਫਾਇਰਿੰਗ ਦੇ ਮਾਮਲੇ ਦੇ ਵਿੱਚ ਇੱਕ ਗੈਂਗਸਟਰ ਦੀ ਐਂਟਰੀ ਹੁੰਦੀ ਹੈ, ਜਿਸ ਦੇ ਵੱਲੋਂ ਪੋਸਟ ਪਾ ਕੇ ਫਾਇਰਿੰਗ ਦੀ ਜ਼ਿੰਮੇਵਾਰੀ ਲਿੱਤੀ ਜਾਂਦੀ ਹੈ ਕਿ ਇਹ ਫਾਇਰਿੰਗ ਮੈਂ ਕਰਵਾਈ ਆ, ਨਾਲ ਦੀ ਨਾਲ ਤੈਨੂੰ ਆਖਰੀ ਵਾਰਨਿੰਗ ਦੇ ਰਿਹਾ।